ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ। ਸੁਰਸਿੰਘ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਬਾਈ ਅਰਸ਼ ਦੇ ਕੋਲੇ ਆਏ ਆ ਦੋਸਤੋ, ਤੇ ਬਿਲਕੁਲ ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਕੋਈ ਵੀਰ ਆਪਦਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੇ। ਸੁਰ ਸਿੰਘ ਤੋਂ ਦੋਸਤੋ ਜਦੋਂ ਆਪਾਂ ਬਿਲਕੁਲ ਮਾਣੇ ਮੱਲੀਆਂ ਪਿੰਡ ਵਾਲੀ ਸੜਕ ਜਿਹੜੀ ਦੋਸਤੋ ਆਉਣੇ ਦਾ ਰਸਤੇ ਦੇ ਵਿੱਚ ਘਰ ਆ ਵੀਰ ਹੋਰਾਂ ਦਾ, ਕੋਈ ਕਿਲੋਮੀਟਰ, ਅੱਧੇ ਕਿਲੋਮੀਟਰ, ਕਿਲੋਮੀਟਰ ਦੀ ਸਾਰੀ ਦੂਰੀ ਆ ਸੁਰ ਸਿੰਘ ਤੋਂ। ਗੱਲਬਾਤ ਵੀਰ ਅਰਸ਼ ਦੇ ਨਾਲ ਕਰ ਲਾਂਗੇ ਦੋਸਤੋ। ਤੇ ਅੱਜ ਵੀਡੀਓ ਦੀ ਤਰੀਕ ਤੁਸੀਂ ਨੋਟ ਕਰ ਲਓ, 26 ਸਤੰਬਰ ਨੂੰ ਅੱਜ ਆਪਾਂ ਕਵਰੇਜ ਕਰਦੇ ਪਏ ਆ ਤੇ ਟਾਈਮ ਜਿਹੜਾ ਦੋਸਤੋ ਸ਼ਾਮ ਦੇ ਕੋਈ 5:30 ਵਜੇ ਦਾ ਜਿਹੜਾ ਸਮਾਂ ਹੈਗਾ। ਵੀਡੀਓ ਦੋਸਤੋ ਕੱਲ ਨੂੰ 27 ਸਤੰਬਰ ਨੂੰ ਮਾਰਨਿੰਗ 6 ਵਜੇ ਆਪਾਂ ਚੱਲਦੀ ਕਰ ਦਿਆਂਗੇ। ਸੋ ਸਾਰੇ ਵੀਰ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਓਨਰ ਦੇ ਨਾਲ ਕੰਟੈਕਟ ਕਰ ਸਕਦੇ ਜੇ। ਦੋ ਨਗ ਦਿਖਾ ਦਾਂਗੇ, ਇੱਕ ਵੈੜ ਆ ਬਿਲਕੁਲ ਤਾਜੀ ਸੂਈ ਸਵਾਈ ਤੇ ਇੱਕ ਮੱਝ, ਠੀਕ ਹੈ ਜੀ, ਗੱਭਣ ਆ, ਤਿਆਰੀ ਤੇ ਆ, ਕਿੰਨੇ ਦਿਨ ਲੈਂਦੀ ਆ। ਸੋ ਪੂਰੀ ਗੱਲਬਾਤ ਆਪਾਂ ਵੀਰ ਅਰਸ਼ ਦੇ ਨਾਲ ਕਰ ਲੈਂਦੇ ਆ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਨੇ ਵੀਰੇ?
ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਹੈ ਵੀਰੇ। ਅੱਛਾ ਅਰਸ਼, ਅੱਜ ਪਸ਼ੂ ਵੈਸੇ ਦੋ ਵਿਕਾਊ ਆ।
ਹਾਂਜੀ, ਇੱਕ ਵਹਿੜ ਸੂਈ ਹੈ ਤਾਜੀ, ਇੱਕ ਮੈਂਹ ਗੱਭਣ ਆ niliravi ਦੀ।
ਠੀਕ ਹੈ ਵੀਰੇ।
ਹਾਂਜੀ।
ਤੇ ਦੋਵੇਂ ਮਤਲਬ ਕਿ ਅੱਜ ਨਵੇਂ ਪਸ਼ੂ ਆਏ ਆ ਤੇ ਇੱਕ ਬਿਲਕੁਲ ਉਹ ਜਿਹੜੀ ਵਹਿੜ ਤਾਜੀ ਸੂਈ ਆ, ਮੈਂ ਗੱਭਣ ਹਨਾ।
ਹਾਂਜੀ ਹਾਂਜੀ। ਹਾਂਜੀ।
ਤੇ ਪਹਿਲੇ ਨੰਬਰ ਤੋਂ ਅਰਸ਼ ਭਾਈ ਇੱਥੋਂ ਸਟਾਰਟ ਕਰ ਲਈਏ।
ਹਾਂਜੀ।
ਡਿਟੇਲ ਮੇਰਾ ਵੀਰ ਪੂਰੀ ਦੇ ਦੇ ਵੀ ਸੂਆ ਇਹ ਵਹਿੜ ਜਿਹੜੀ ਆ ਕਿਨਮਾ?
ਇਹ ਦੂਜੇ ਸੂਏ ਸੂਈ ਸੰਧੂ ਸਾਹਿਬ।
ਦੂਜੇ ਸੂਏ ਆ।
ਹਾਂਜੀ, ਅੱਜ ਸੂਈ ਤੜਕੇ 11 ਕੁ ਵਜੇ।
ਹਾਂਜੀ,
ਬਾਕੀ ਜੇਰ ਜੂਰ ਪ੍ਰੋਪਰ ਪਾਈ ਹੈ, ਅੱਜ ਹੀ ਸੂਈ ਹੈ ਜੀ।
ਠੀਕ ਹੈ ਜੀ। ਬੱਚਾ ਕੀ ਆ ਗਿਆ ਥੱਲੇ?
ਵੱਛਾ ਵੱਛਾ।
ਵੱਛਾ।
ਹਾਂਜੀ।
ਗਿੱਲਾ ਨਾੜੂ ਜਿਹੜਾ ਬਿਲਕੁਲ ਜੋ ਦੋਸਤੋ ਬੱਚੇ ਦੇ ਨਾਲ ਤੁਸੀਂ ਵੇਖ ਲਓ ਗਿੱਲਾ ਨਾੜੂ ਆ। ਅੱਜ 26 ਸਤੰਬਰ ਨੂੰ 11 ਵਜੇ ਦੋਸਤੋ ਮਾਰਨਿੰਗ ਟਾਈਮ ਜਿਹੜੀ ਸੂਈ ਆ, ਠੀਕ ਆ। ਜੇਰ ਪ੍ਰੋਪਰ ਪਾਤੀ ਸੀਗੀ,
ਜੇਰ ਉਹ 3 ਕੁ ਵਜੇ ਪਾਈ ਗਾਣੇ।
ਰੱਖੀ ਹੋਈ ਹੈ ਕੋਲ ਹੈ।
ਹਾਂਜੀ ਹਾਂਜੀ।
ਸੋ ਆਪਾਂ ਦਿਖਾ ਦਾਂਗੇ। ਅਡਰ ਕੁਆਲਿਟੀ ਕਾਫੀ ਸੋਹਣੀ ਹੈ ਦੋਸਤੋ ਵੈੜ ਦੀ, ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਤੇ ਕੋਈ ਬੋਲੇ ਦੇ ਵਿੱਚ ਚਵਾਈ ਹੋਈ ਹੈ ਸੁਬਾਹ?
2 ਕਿਲੋ ਚੋਈ ਸੰਧੂ ਸਾਹਿਬ, ਐਵੇਂ ਆਖੀਏ 5 ਕਿਲੋ ਚੋਈ, 4 ਕਿਲੋ ਚੋਈ, 2 ਕਿਲੋ ਚੋਈ ਆਪਾਂ।
ਅੱਛਾ ਜੀ, 2 ਕਿਲੋ ਜਿਹੜੀ ਦੋਸਤੋ ਚਵਾਈ ਆ, ਕਿੱਦਾਂ ਰਹੀ
ਹਾਂਜੀ। ਭੂਰ ਛੱਟਾ ਥਣ ਥੁਣ ਚੈੱਕ ਕੀਤੇ ਜੇ। ਐ ਭੂਰ ਛੱਟਾ ਕੋਈ ਨਹੀਂ, ਆਪਣੀ ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਅਗਲੇ ਦੇ ਪਾਏ ਦਾ।
ਆ? ਤਸੱਲੀ ਬਖਸ਼।
ਹਾਂਜੀ ਹਾਂਜੀ।
ਠੀਕ ਆ,
ਕੋਈ ਭਾਰ ਪਾਵੇ, ਕੋਈ ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਅਗਲੇ ਦੇ ਪਾਏ ਦਾ।
ਠੀਕ ਹੈ ਜੀ। ਦੁੱਧ ਜਿਹੜਾ ਦੋਸਤੋ ਹਰ ਵਾਰ ਆਪਾਂ ਕਹਿ ਦਿੰਦੇ ਆ ਵੀ ਦੁੱਧ ਸੇਵਾ ਦਾ, ਠੀਕ ਆ। ਜਿੰਨੀ ਕੁ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਉਨਾ ਕੁ ਦੁੱਧ ਤੁਸੀਂ ਲੈ ਲਓਗੇ ਪਸ਼ੂ ਤੋਂ। ਪਸ਼ੂ ਦੀ ਜਿਹੜੀ ਦੋਸਤੋ ਇੱਕ ਤਬੀਅਤ ਹੁੰਦੀ ਹੈ ਵੀ ਜਿੰਨਾ ਆਪਾਂ ਰਾਸ਼ਨ ਪਾਣੀ ਦੇ ਦਿੰਦੇ ਆ ਪਸ਼ੂ ਨੂੰ, ਸੱਜਰ ਸੂਏ ਨੂੰ, ਉਹਨਾਂ ਜਿਹੜਾ ਦੋਸਤੋ ਆਪਾਂ ਆਸ ਕਰਦੇ ਹਾਂ ਵੀ ਉਨੀ ਮਿਲਕ ਚੰਗੀ ਜਿਹੜੀ ਆ ਚਵਾਈ ਕਰਾ ਦਿੰਦਾ, ਠੀਕ ਆ। ਤੇ ਦੂਜਾ ਸੂਆ ਇਹ ਵੈੜ ਜਿਹੜੀ ਸੂਈ ਆ, ਖੋਲ ਕੇ ਇਹਨੂੰ ਤੋੜ ਕੇ ਦਿਖਾ ਦਿਓ ਬਈ ਅਰਸ਼, ਠੀਕ ਆ। Udder quality best udder quality ਹੈ ਜੀ, ਠੀਕ ਆ। ਹਾਈਟ ਤੁਸੀਂ ਵੇਖ ਲਓ, ਕ੍ਰੋਸਪਨ ਦੇ ਵਿੱਚ ਆ, ਜਿੱਦਾਂ ਕਿ ਆਪਾਂ ਨਾਰਮਲੀ ਕ੍ਰੋਸ ਵੈੜ ਦੇਖਦੇ ਹਾਂ, ਠੀਕ ਹੈ ਜੀ। ਥੋੜਾ ਜਿਹਾ ਮਿਕਸਅਪ ਜਿਹੜਾ ਹੈਗਾ ਜਰਸੀ ਦਾ ਕ੍ਰੋਸ ਅੰਗ ਤੇ ਸਾਹੀਵਾਲ ਦਾ ਕ੍ਰੋਸ ਅੰਗ। ਆਹ ਦੇਖੋ ਜੀ, ਆਹ ਦੇਖੋ, ਠੀਕ ਹੈ ਜੀ। ਸੋ udder quality best udder quality ਹੈ ਜੀ, ਆਹ ਦੇਖੋ।
ਠੀਕ ਆ ਜੀ। ਸੋ ਬਾਕੀ ਇਹ ਵੈੜ ਜਿਹੜੀ ਦੋਸਤੋ ਅੱਜ ਹੀ ਸੂਈ ਆ, ਠੀਕ ਆ, ਜਰੂਰ ਤੁਸੀਂ ਕੰਟੈਕਟ ਕਰ ਲਿਓ, ਬੌਲੇ ਤੇ ਆ। ਤੇ ਜੇਰ ਪਾਤੀ ਸੀ ਨਾ ਇਹਨੇ?
ਹਾਂਜੀ ਹਾਂਜੀ, ਉਹ ਜੇਰ ਪ੍ਰੋਪਰ ਪਾਈ ਹੈ ਜੀ।
ਠੀਕ ਆ, ਚਲੋ ਠੀਕ ਆ ਜੀ। ਪ੍ਰੋਪਰ ਜੇਰ ਜਿਹੜੀ ਆ ਦੋਸਤੋ ਪੈ ਗਈ ਆ, ਠੀਕ ਆ, ਜੇਰ ਪਾਤੀ ਆ।
ਹਾਂਜੀ।
ਤੇ ਕੀ ਮੁੱਲ ਕੀ ਅਰਸ਼ ਰਹੂਗਾ ਇਹਦਾ ਲੈਣ ਦੇਣ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ 50,000 ਰੁਪਿਆ।
ਅੱਛਾ,
ਹਾਂ ਨਾ ਹੀ ਜਿਹੜੀ ਵੱਛੀ ਆਪਾਂ 45,000 ਦੀ ਦਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
45 ਚੋਂ?
ਹਾਂਜੀ।
ਠੀਕ ਆ ਭਰਾ, 45।
ਹਾਂਜੀ, ਬਾਕੀ ਦੁੱਧ 13-14 ਕਿਲੋ ਠੰਡਾ ਦੇਈ ਜਾਊ ਜਿਹੜਾ ਅਗਲਾ ਸਾਂਭ ਲੂਗਾ, ਹੋ ਸਕਦਾ 16-17 ਨੂੰ ਮੱਥਾ ਮਾਰ ਜੇ।
ਠੀਕ ਆ ਜੀ,
ਦੁੱਧ ਤੇ ਤੁਹਾਨੂੰ ਪਤਾ ਸੇਵਾ ਦਾ ਅਗਲੇ ਦਾ।
ਬਿਲਕੁਲ।
ਹਾਂਜੀ।
ਬਾਕੀ ਦੋਸਤੋ ਅਡਰ ਕੁਆਲਿਟੀ ਤੋਂ ਲੱਗਦਾ ਵੀ ਚਲੋ 15-14 ਲੀਟਰ ਤੱਕ ਨਾਰਮਲ ਜਾਣਾ ਚਾਹੀਦਾ, ਵੀ ਚਵਾਉਣਾ ਚਾਹੀਦਾ, ਵੀ ਅਡਰ ਕੁਆਲਿਟੀ ਤੋਂ ਆਪਾਂ ਇੱਕ ਆਈਡੀਆ ਲਾ ਸਕਦੇ ਹਾਂ। ਬਾਕੀ ਨਾਰਮਲ ਤੋਂ ਨਾਰਮਲ ਸੇਵਾ ਵੀ ਕਿਸੇ ਵੀਰ ਦੀ ਹੋਈ ਤਾਂ 13 12 13 13 14 ਲੀਟਰ ਤੱਕ ਵੀ ਨਾਰਮਲੀ ਚਵਾ ਦੂਗੀ। ਅੱਗੇ ਜੇਕਰ ਕਿਸੇ ਵੀਰ ਨੇ ਕੋਈ ਚੰਗੀ ਸਪੈਸ਼ਲ ਸੇਵਾ ਕਰ ਲਈ ਤਾਂ ਦੁੱਧ ਜਿਹੜਾ ਦੋਸਤੋ ਇਹੋ ਜਿਹੇ ਪਸ਼ੂ ਕੱਢ ਦਿੰਦੇ ਆ। ਵਹਿੜ ਆ ਬਿਲਕੁਲ ਤਾਜ਼ੀ ਸੂਈ ਸਵਾਈ, ਤੇ ਆਹ ਜਿਹੜਾ ਮਗਰ ਵੱਛਾ, ਠੀਕ ਹੈ ਜੀ, ਬੱਚਾ ਬਿਲਕੁਲ ਅੱਜ 11 ਵਜੇ ਦੀ ਸੂਈ ਹੈ, ਠੀਕ ਆ, ਬਿਲਕੁਲ ਤਾਜ਼ੀ ਤਰਾਰ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਦੋਸਤੋ ਸੈਕਿੰਡ ਨੰਬਰ ਤੇ ਅਗਲੀ ਜਿਹੜੀ ਮੱਝ ਦਿਖਾਉਣੇ ਆ, ਆਹ ਮੱਝ ਵੇਖ ਕੇ ਚੈੱਕ ਕਰ ਸਕਦੇ, ਠੀਕ ਹੈ ਜੀ। ਲਓ ਜੀ ਅਰਸ਼, ਕੀ ਡਿਟੇਲ ਆ ਵੀਰੇ ਇਸ ਮੱਝ ਦੀ?
ਇਹ ਸੰਧੂ ਸਾਹਿਬ ਘਰ ਵਾਲਿਆਂ ਨੇ ਕਿਹਾ ਦੂਜਾ ਸੂਆ, ਪਰ ਨਹੀਂ ਸੂਆ ਐਕਤੀ ਮੈਂ ਸੁਣੀ ਤੀਜਾ।
ਤੀਜੇ ਹੈ।
ਹਾਂਜੀ। ਹਾਂ, ਪੂਰੀ ਵੱਡੀ, ਅਜੇ 8 ਦਿਨ ਲੈਂਦੀ ਝੋਟੀ।
ਲਓ ਵੀ ਭਰਾਵੋ, 8 ਕੁ ਦਿਨ ਦਾ ਹਜੇ ਸਮਾਂ ਕੱਢਦੀ ਹੈ, ਠੀਕ ਹੈ ਜੀ। 8 ਦਿਨ ਹਜੇ ਲੈ ਜਾਊਗੀ ਸੂਣ ਦੇ ਵਿੱਚ। ਤੇ ਮੱਝ ਤੁਸੀਂ ਆਪ ਹੀ ਦੇਖ ਲਓ ਬਾਡੀ ਬਣਤਰ ਦੀ, ਠੀਕ ਹੈ ਜੀ, ਵੱਡੀ ਆ, ਕੱਦ ਕਾਠ ਸੋਹਣਾ, ਪਤਲੇ ਪਿੰਡੇ ਦੀ ਆ। 5-7 ਦਿਨ 8 ਦਿਨ ਜੇਕਰ ਦੋਸਤੋ ਹਫਤੇ ਦੀ ਗੱਲ ਕਰ ਲਈਏ ਤਾਂ ਲੇਵਾ ਤੁਸੀਂ ਆਪ ਆਈਡੀਆ ਲਾ ਲਿਓ ਜੇ, ਠੀਕ ਹੈ ਜੀ। ਬਣਾ ਥਣਾ ਪਸ਼ੂ ਜਿਵੇਂ ਜਿਵੇਂ ਦਿਨ ਲਈ ਜਾਊਗਾ ਉਵੇਂ ਉਵੇਂ ਲੇਵਾ ਬਣਾ ਕੇ ਤਿਆਰ ਕਰੀ ਜਾਊਗਾ। ਅਰਸ਼ ਕਿਸੇ ਤਰ੍ਹਾਂ ਦੀ ਮੈਨੂੰ ਲੱਗਦਾ ਬਾਈ ਬੂਈ ਸਾਈਡ ਦਾ ਕੋਈ
ਥਣਾ ਦੀ ਗਰੰਟੀ ਹੋਊਗੀ, ਭਾਰ ਪਿੱਛਾ ਪਾਵੇ ਤਾਂ ਗਰੰਟੀ ਹੋਊਗੀ, ਦੁੱਧ ਅਗਲੇ ਦੇ ਪਾਏ ਦਾ।
ਹਾਂਜੀ ਠੀਕ ਹੈ ਜੀ।
ਹਾਂਜੀ।
ਦੁੱਧ ਵੀਰਾਂ ਦਾ ਵੀ ਅਗਲੇ ਦੇ ਪਾਏ ਦਾ ਹਰ ਵਾਰ ਜਿਹੜਾ ਦੋਸਤੋ ਜ਼ਰੂਰ ਕਿਹਾ ਜਾਂਦਾ ਵਪਾਰੀ ਵੀਰਾਂ ਵੱਲੋਂ ਵੀ ਦੁੱਧ ਸੇਵਾ ਦਾ, ਕਿਉਂਕਿ ਦੋਸਤੋ ਭਰਿਆ ਭਾਂਡਾ ਗੱਭਣ ਆ, ਤਸੱਲੀ ਦੁੱਧ ਦੀ ਗਰੰਟੀ ਨਹੀਂ ਦਿੱਤੀ ਜਾ ਸਕਦੀ ਵੀ 12 ਲੀਟਰ ਦੇ ਦੂ, 13 ਦੇ ਦੂ। ਉਸ ਤੋਂ ਬਾਅਦ ਕਿਸੇ ਦੀ ਨਾਰਮਲ ਵੀਰ ਦੀ ਸੇਵਾ ਹੋਈ ਜਾਂ ਪਸ਼ੂ ਦੀ ਉਹਨੀ ਜਿਹੜੀ ਦੋਸਤੋ ਬਿਲਕੁਲ ਸ਼ਮਤਾ ਹੋਈ, ਠੀਕ ਆ, ਕੈਪੈਸਿਟੀ ਹੋਈ, ਉਹਨੇ ਉਹਨਾਂ ਦੁੱਧ ਹੀ ਦੇਣਾ, ਜੇ 9 ਲੀਟਰ ਦੇਣਾ, 10 ਦੇਣਾ, 11 ਦੇਣਾ, ਠੀਕ ਆ। ਬਾਕੀ ਦੁੱਧ ਚੰਗੀ ਸੇਵਾ ਦੇ ਚੰਗਾ ਲੈ ਸਕਦੇ ਜੇ, ਠੀਕ ਆ। ਤੇ ਬਾਕੀ ਮੱਝ ਜਿਹੜਾ ਦੋਸਤੋ ਇਹ ਤੀਜਾ ਸੂਆ ਸੂਗੀ, ਦਿਨ 5 7 7 ਦਿਨ ਹਜੇ ਨਾਰਮਲੀ ਕੱਢਦੀ ਆ, ਠੀਕ ਆ, ਖੋਲ ਕੇ 8 ਦਿਨ,
8 ਦਿਨ ਲੈ ਜੂ ਨਾਰਮਲੀ। ਹਾਂਜੀ, 8 ਦਿਨ ਲੈ ਜੂ ਨਾਰਮਲੀ।
ਠੀਕ ਆ।
ਹਾਂਜੀ।
ਅਰਸ਼ ਦਿਖਾ ਦਿਓ ਵੀਰ ਵੀ ਬਾਹਰ ਤੋਰਾ ਫੇਰਾ ਕਰਾ ਕੇ। ਤੇ ਬਾਕੀ ਪਸ਼ੂ ਜਿਹੜੇ ਦੋਸਤੋ ਖਰੀਦਣ ਤੋਂ ਪਹਿਲਾਂ ਮੇਰੀ ਹਰ ਵਾਰ ਰਿਕਵੈਸਟ ਹੁੰਦੀ ਵੀਰਾਂ ਨੂੰ, ਆਪਦੀ ਆਨਲਾਈਨ ਸੌਦਾ ਕਰਨਾ ਤੁਸੀਂ ਆਪਦੀ ਸਮਝਣਾ ਕਰਨਾ, ਜਿਹੜਾ ਕੋਈ ਵੀਰ ਘਰੇ ਆ ਕੇ ਆ ਜਾਊਗਾ, ਕਿਉਂਕਿ ਪੇਮੈਂਟ ਜਿਹੜੀ ਦੋਸਤੋ ਰਕਮ ਲਾਉਣੀ ਆ ਕਿਸੇ ਵੀਰ ਨੇ, ਤਸੱਲੀ ਆਪਦੀ ਤੁਸੀਂ ਦੋ ਡੰਗ ਚਵਾਈ ਕਰਕੇ ਸੋਏ ਸਵਾਏ ਪਸ਼ੂ ਦੀ, ਗੱਭਣ ਪਸ਼ੂ ਆਪਦਾ ਹੱਥੀਂ ਟਿੱਪ ਕੇ ਤਸੱਲੀ ਕਰਕੇ ਫਿਰ ਖਰੀਦਿਆ ਕਰੋ, ਠੀਕ ਹੈ ਜੀ। ਆਹ ਦੇਖੋ, ਲਓ ਜੀ, ਗੱਭਣ ਮੱਝ ਸੀ ਦੋਸਤੋ ਜਿਹੜੀ ਆਪਾਂ ਤੁਹਾਨੂੰ ਹੁਣ ਦਿਖਾ ਦਈਏ, ਠੀਕ ਆ ਜੀ। ਫੰਕਸ਼ਨਲੀ ਜਿਵੇਂ ਕਰੈਕਟਰ ਮਾਰਕਿੰਗ ਵੇਖੀ ਹੈ ਤੇ ਜਿਵੇਂ ਆਪਾਂ ਪੰਜ ਕਲਿਆਣੀ ਕੋਈ ਵੀਰ ਕਹਿ ਲੇ, ਕੋਈ niliravi ਦੇ ਵਿੱਚ ਵੰਡ ਤੁਸੀਂ ਲਾ ਸਕਦੇ ਜੇ ਮਾਰਕਿੰਗ ਨੂੰ ਵੇਖ ਕੇ ਹੋਏ ਜਿਵੇਂ, ਠੀਕ ਆ। ਬਾਕੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਿੱਲੀ ਮਣਕੀ ਅੱਖ ਆ, ਉਸੇ ਤਰ੍ਹਾਂ ਬਿਲਕੁਲ ਸਟੇਟ ਪਟਾ, ਓਵਰ ਵਾਈਡਨੈਸ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਵੱਧ ਹੈਗੀ ਹੈ ਤੇ ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਠੀਕ ਆ। ਤੇ ਕਿੰਨਾ ਮੁੱਲ ਅਰਸ਼, ਕੀ ਲੈਣ ਦੇਣ ਰਹੂਗਾ ਇਹਦਾ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ 75,000 ਰੁਪਈਆ।
ਅੱਛਾ,
ਹਾਂ ਨਾ ਝੋਟੀ 70,000 ਦੀ ਦਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
70,000 ਚੋਂ।
70 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਭਰਾ।
ਬਾਕੀ ਆਪਣੀ ਥਣਾਂ ਦੀ ਗਰੰਟੀ ਹੋਊਗੀ, ਕੋਈ ਭਾਰ ਪਾਵੇ ਮੈਂ ਉਹਦੀ ਗਰੰਟੀ ਹੋਊਗੀ, ਦੁੱਧ ਦੀ ਨਹੀਂ ਗਰੰਟੀ, ਦੁੱਧ ਅਗਲੇ ਦੇ ਪਾਏ ਦਾ।
ਹਾਂਜੀ,
ਇਹ 10 ਵੀ ਦੇ ਸਕਦੀ ਹੈ, 6 ਵੀ ਦੇ ਸਕਦੀ ਹੈ, ਜਾਂ 12 ਵੀ ਦੇ ਸਕਦੀ ਹੈ, 14 ਵੀ ਦੇ ਸਕਦੀ ਹੈ, ਦੁੱਧ ਅਗਲੇ ਦੇ ਪਾਏ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਲਓ ਜੀ, ਠੀਕ ਆ। ਸੋ ਇਹ ਮੱਝ ਆ ਦੋਸਤੋ ਵੀਰ ਹੋਣਾਂ ਦੇ ਕੋਲ, ਠੀਕ ਆ। ਤੇ ਮੁੱਲ 70,000, ਉਹਦੇ ਚੋਂ ਛੋਟ ਛੱਪਾ
ਹਾਂ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
70,000 ਚੋਂ।
ਹਾਂਜੀ,
ਠੀਕ ਹੈ ਜੀ,
ਜਿੰਨਾ ਵੀ ਹੋ ਸਕਿਆ ਗੁੰਜਾਇਸ਼ ਕੱਢਾਂਗੇ ਉਹਦੇ ਵਿੱਚੋਂ।
ਠੀਕ ਹੈ ਭਰਾ,
ਹਾਂਜੀ, ਪੂਰਾ ਮਾਨਤਾਨ ਕਰਾਂਗੇ ਵੀਰ ਭਰਾ ਜਿਹੜਾ ਵੀ ਆਊਗਾ।
ਠੀਕ ਹੈ। ਬਾਕੀ ਹੁਣ ਤਿੱਪਣ ਤੇ ਚਾਰੇ ਥਣ ਪ੍ਰੋਪਰ।
ਹਾਂਜੀ, ਥਣਾਂ ਦੀ ਗਰੰਟੀ ਹੋਊਗੀ, ਭੂਰ ਛੱਟੇ ਦੀ ਹੋਊਗੀ, ਦੁੱਧ ਅਗਲੇ ਦੇ ਪਾਏ ਦਾ।
ਠੀਕ ਹੈ ਜੀ।
ਹਾਂਜੀ।
ਸੋ ਬਾਕੀ ਬੋਲ ਗਏ ਨੰਬਰ ਅੱਛਾ।
8699312660, 9851 31321।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ, ਠੀਕ ਹੈ ਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਅਰਸ਼। ਦੋ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ, ਇੱਕ niliravi ਦੇ ਵਿੱਚ ਕੋਈ ਵੀਰ ਸਮਝ ਸਕਦਾ, ਪੰਜ ਕਲਿਆਣੀ ਤੁਸੀਂ ਮੰਨ ਸਕਦੇ ਜੇ। ਇਹ ਮੱਝ ਵਿਕਾਊ ਆ ਦੋਸਤੋ, ਬਿਲਕੁਲ ਗੱਭਣ ਆ, ਠੀਕ ਆ। ਰੇਟ ਪੜਤਾ ਵੀਰ ਨੇ ਦੱਸਤਾ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ, ਬਹੁਤ ਚੰਗੀ ਅਡਰ ਕੁਆਲਿਟੀ ਦੀ ਮਾਲਕਣ। ਇਹ ਜਿਹੜੀ ਦੋਸਤੋ ਵੈੜ ਅੱਜ ਮਾਰਨਿੰਗ ਸੂਈ ਆ, ਇਹ ਵਿਕਾਊ ਆ। ਸੋ ਦੋਵਾਂ ਦੇ ਰੇਟ ਪੜਤੇ ਦੋਸਤੋ ਵੀਡੀਓ ਦੇ ਵਿੱਚ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੇ ਕਰਤੇ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।